ਲੋਕ ਸਭਾ ਚੋਣਾਂ ਲਈ ਦੂਜੇ ਗੇੜ ਨੂੰ ਲੈ ਕੇ VOTING ਹੋਈ। ਤੇਰਾਂ ਸੂਬਿਆਂ ਦੀਆਂ ਅਠਾਸੀ ਸੀਟਾਂ ਤੇ ਲੋਕਾਂ ਨੇ ਆਪਣਾ ਵੋਟ ਕੀਤਾ। ਦੂਜੇ ਗੇੜ ਦੇ ਵਿੱਚ rahul gandhi ਸਮੇਤ ਛੇ ਕੇਂਦਰੀ ਮੰਤਰੀਆਂ ਦੀ ਸਾਖ ਵੀ ਦਾਅ ਤੇ ਲੱਗੀ ਹੋਈ ਹੈ। ਦੂਜੇ ਗੇੜ 'ਚ ਮਹਾਰਾਸ਼ਟਰ, ਬਿਹਾਰ, ਕੇਰਲ, ਕਰਨਾਟਕਾ, ਰਾਜਸਥਾਨ ਤੇ ਮਨੀਪੁਰ 'ਚ VOTING ਹੋਈ ਹੈ। ਮੱਧ ਪ੍ਰਦੇਸ਼ 'ਚ ਚੁਰੰਜਾ ਪਰਸੈਂਟ VOTING ਦਰਜ ਕੀਤੀ ਗਈ ਹੈ, ਜਦਕਿ ਤ੍ਰਿਪੁਰਾ 'ਚ ਉਣੱਤਰ ਪਰਸੈਂਟ VOTING ਹੋਈ ਹੈ। ਇਸੇ ਤਰ੍ਹਾਂ ਮਨੀਪੁਰ 'ਚ ਛਿਹੱਤਰ ਫੀਸਦੀ VOTING ਹੋਈ ਹੈ। ਵੀਵੀਪੈਟ ਨੂੰ ਲੈ ਕੇ ਦਾਖਲ ਪਟੀਸ਼ਨਾਂ ਰੱਦ ਹੋਣ ਤੇ pm modi ਨੇ ਵਿਰੋਧੀਆਂ ਤੇ ਹਮਲਾ ਬੋਲਿਆ। ਪੀਐਮ ਨੇ ਕਿਹਾ ਕਿ ਸੁਪਰੀਮ ਕੋਰਟ ਦਾ ਫੈਸਲਾ ਵਿਰੋਧੀਆਂ ਨੂੰ ਚਪੇੜ ਦੀ ਤਰ੍ਹਾਂ ਹੈ, ਵਿਰੋਧੀ ਹੁਣ ਸਿਰ ਚੱਕ ਕੇ ਨਹੀਂ ਦੇਖ ਸਕਣਗੇ। ਪੀਐਮ ਨੇ ਕਿਹਾ ਕਿ ਇਹ ਫੈਸਲਾ ਲੋਕਤੰਤਰ ਦੀ ਜਿੱਤ ਹੈ, ਵਿਰੋਧੀਆਂ ਨੂੰ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ। ਉਹਨਾਂ ਕਿਹਾ ਕਿ ਵਿਰੋਧੀਆਂ ਦੇ ਬੈਲਟ ਪੇਪਰ ਲੁੱਟਣ ਵਾਲੇ ਸੁਪਨੇ ਚਕਨਾਚੂਰ ਹੋ ਗਏ, ਕਿਉਂਕਿ ਕਾਂਗਰਸ ਤੇ ਆਰਜੇਡੀ ਦੇ ਰਾਜ 'ਚ ਬੂਥ ਲੁੱਟੇ ਜਾਂਦੇ ਸੀ। ਸੁਪਰੀਮ ਕੋਰਟ ਨੇ ਬੈਲਟ ਪੇਪਰ ਤੋਂ ਚੋਣਾਂ ਕਰਵਾਉਣ ਦੀ ਅਰਜ਼ੀ ਖਾਰਜ ਕਰ ਦਿੱਤੀ। ਨਾਲ ਹੀ EVM ਵੀਵੀਪੈਟ ਸਲਿੱਪ ਦੀ ਸੌ ਪਰਸੈਂਟ ਕ੍ਰਾਸ ਚੈਕਿੰਗ ਵਾਲੀਆਂ ਪਟੀਸ਼ਨਾਂ ਵੀ ਖਾਰਜ ਕਰ ਦਿੱਤੀਆਂ। ਕੋਰਟ ਨੇ EVM ਦੇ ਇਸਤੇਮਾਲ ਲਈ ਬਿਆਲੀ ਸਾਲ ਦੇ ਇਤਿਹਾਸ 'ਚ ਪਹਿਲੀ ਵਾਰ ਜਾਂਚ ਦਾ ਰਸਤਾ ਖੋਲ੍ਹ ਦਿੱਤਾ। EVM ਦੀ ਜਾਂਚ ਕਰਾਉਣ ਲਈ ਸ਼ਿਕਾਇਤ ਦਾ ਰਸਤਾ ਖੋਲ੍ਹ ਦਿੱਤਾ ਗਿਆ। ਇਹ ਸ਼ਿਕਾਇਤ ਸੱਤ ਦਿਨਾਂ ਦੇ ਅੰਦਰ ਕਰਨੀ ਹੋਏਗੀ ਤੇ ਜਾਂਚ ਦਾ ਖਰਚਾ ਉਮੀਦਵਾਰ ਨੂੰ ਚੱਕਣਾ। ਬੀਜੇਪੀ ਨੇ ਕਾਂਗਰਸ ਤੇ ਫਿਰ ਵੱਡਾ ਹਮਲਾ ਬੋਲਿਆ ਹੈ। ਬੀਜੇਪੀ ਨੇ ਸਾਬਕਾ ਪੀਐਮ ਮਨਮੋਹਨ ਸਿੰਘ ਦਾ ਫਿਰ ਤੋਂ ਪੁਰਾਣਾ ਵੀਡੀਓ ਜਾਰੀ ਕੀਤਾ ਹੈ। ਬੀਜੇਪੀ ਨੇ ਕਿਹਾ ਕਿ ਮਨਮੋਹਨ ਸਿੰਘ ਨੇ ਮੁਸਲਮਾਨਾਂ ਨੂੰ ਹੱਕ ਦੇਣ ਦੀ ਗੱਲ ਕਹੀ ਸੀ ਤੇ ਇਸ ਨਾਲ ਕਾਂਗਰਸ ਦਾ ਹਿਡਨ ਏਜੰਡਾ ਸਾਹਮਣੇ ਆਇਆ। ਕਾਂਗਰਸ ਐਸਸੀ, ਐਸਟੀ ਤੇ ਓਬੀਸੀ ਦਾ ਹੱਕ ਖੋਹਣਾ ਚਾਹੁੰਦੀ ਹੈ ਤੇ ਇਹ ਹੱਕ ਖੋਹ ਕੇ ਮੁਸਲਮਾਨਾਂ ਨੂੰ ਦੇਣਾ ਚਾਹੁੰਦੀ ਹੈ। ਬੀਜੇਪੀ ਨੇ ਕਿਹਾ ਕਿ ਕਾਂਗਰਸ ਦੇਸ਼ ਦੇ ਸੰਸਾਧਨਾਂ ਤੋਂ ਪਹਿਲਾ ਹੱਕ ਮੁਸਲਮਾਨਾਂ ਦਾ ਸਮਝਦੀ ਹੈ। ਚੋਣਾਂ ਵਿਚਾਲੇ ਦਿੱਲੀ ਨਗਰ ਨਿਗਮ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਸਦਨ ਦੀ ਮੀਟਿੰਗ ਮੁਲਤਵੀ ਕਰਨ ਤੇ ਆਪ ਕੌਂਸਲਰਾਂ ਨੇ ਹੰਗਾਮਾ ਕੀਤਾ। ਹੰਗਾਮੇ ਕਰਕੇ ਐਮਸੀਡੀ ਦੀ ਮੀਟਿੰਗ ਹੋ ਨਹੀਂ ਸਕੀ। ਬੀਜੇਪੀ ਕੌਂਸਲਰਾਂ ਨੇ ਵੀ ਹਰਿਆਣਵੀ ਗੀਤਾਂ ਤੇ ਜੰਮ ਕੇ ਡਾਂਸ ਕੀਤਾ। ਅੱਜ ਐਮਸੀਡੀ ਦੇ ਨਵੇਂ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਹੋਣੀ ਸੀ, ਪਰ ਪ੍ਰੈਜ਼ਾਈਡਿੰਗ ਅਫਸਰ ਦੀ ਨਿਯੁਕਤੀ ਨਾ ਹੋਣ ਕਰਕੇ ਚੋਣ ਹੋ ਨਹੀਂ ਸਕੀ। ਸੀਐਮ ਮਾਨ ਨੇ ਅੱਜ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਭੁੱਲਰ ਦੇ ਸਮਰਥਨ ਦੇ ਵਿੱਚ ਜਨਸਭਾ ਕੀਤੀ। ਇਸ ਦੌਰਾਨ ਉਹਨਾਂ ਕਿਹਾ ਕਿ ਦੋ ਹਜ਼ਾਰ ਬਾਈ 'ਚ ਲੋਕਾਂ ਨੇ ਬਾਕੀ ਸਾਰੀਆਂ ਪਾਰਟੀਆਂ ਵਾਲੇ ਘਰੇ ਬਿਠਾ ਦਿੱਤੇ ਨੇ ਤੇ ਕੰਮ ਕਰਨ ਵਾਲਿਆਂ ਨੂੰ ਮੌਕਾ ਦਿੱਤਾ ਹੈ। ਲੋਕ ਸਭਾ ਚੋਣਾਂ 'ਚ ਵੀ ਲੋਕ ਪੰਜਾਬ 'ਚ ਤੇਰਾਂ ਜ਼ੀਰੋ ਕਰਨਗੇ। ਉਹਨਾਂ pm modi ਤੇ ਨਿਸ਼ਾਨੇ ਸਾਧਦੇ ਕਿਹਾ ਕਿ ਪ੍ਰਧਾਨ ਮੰਤਰੀ ਆਮ ਆਦਮੀ ਪਾਰਟੀ ਦੀ ਲੋਕਪ੍ਰਿਯਤਾ ਤੋਂ ਡਰ ਗਏ ਨੇ, ਤਾਂ ਹੀ ਬੀਜੇਪੀ ਨੇ ਕੇਜਰੀਵਾਲ ਨੂੰ ਅੰਦਰ ਕੀਤਾ। ਸੀਐਮ ਮਾਨ ਪਰਿਵਾਰ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਪਹੁੰਚੇ। ਸੀਐਮ ਮਾਨ ਆਪ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਧਾਲੀਵਾਲ ਲਈ ਚੋਣ ਪ੍ਰਚਾਰ ਕਰਨ ਲਈ ਅੰਮ੍ਰਿਤਸਰ ਦੇ ਦੌਰੇ ਤੇ ਨੇ। ਇਸੇ ਦੌਰਾਨ ਉਹ ਸ੍ਰੀ ਦਰਬਾਰ ਸਾਹਿਬ ਪਹੁੰਚੇ। ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਤੇ ਬੇਟੀ ਵੀ ਨਾਲ ਸਨ। ਉਹਨਾਂ ਨੇ ਭਗਵਾਨ ਲక్ష్ਮੀ ਨਾਰਾਇਣ ਜੀ ਦਾ ਆਸ਼ੀਰਵਾਦ ਵੀ ਲਿਆ। ਉਹਨਾਂ ਕਿਹਾ ਕਿ ਅੰਮ੍ਰਿਤਸਰ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਹੈ ਤੇ ਇਸ ਦਾ ਨਕਸ਼ਾ ਉਹਨਾਂ ਦੀ ਸਰਕਾਰ ਨੇ ਉਲੀਕਿਆ ਹੋਇਆ।
ਚੋਣ ਪ੍ਰਚਾਰ ਦੀ ਸ਼ੁਰੂਆਤ ਤੋਂ ਹਰਸਿਮਰਤ ਕੌਰ ਬਾਦਲ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਉਹਨਾਂ ਕਿਹਾ ਕਿ ਉਹ ਕੱਲ੍ਹ ਤੋਂ ਚੋਣ ਪ੍ਰਚਾਰ ਸ਼ੁਰੂ ਕਰਨਗੇ ਅਤੇ ਵਾਹਿਗੁਰੂ ਦਾ ਆਸ਼ੀਰਵਾਦ ਲੈਣ ਲਈ ਅੱਜ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਆਸ ਹੈ ਕਿ ਸੰਗਤ ਦੀ ਝੋਲੀ ਵਿੱਚ ਵਾਹਿਗੁਰੂ ਆਪ ਖੈਰਾਂ ਪਾਉਣਗੇ ਅਤੇ ਸਫਲਤਾ ਬਖਸ਼ਣਗੇ। ਆਪ ਵੱਲੋਂ ਕੀਤੇ ਜਾ ਰਹੇ ਤੇਰਾਂ ਜ਼ੀਰੋ ਦੇ ਦਾਅਵੇ ਤੇ ਹਰਸਿਮਰਤ ਬਾਦਲ ਨੇ ਕਿਹਾ ਕਿ ਇਸ ਵਾਰ ਮਾਨ ਸਰਕਾਰ ਦਾ ਜ਼ੀਰੋ ਹੋਏਗਾ। ਸੁਖਬੀਰ ਸਿੰਘ ਬਾਦਲ ਨੇ ਬਠਿੰਡਾ 'ਚ ਟੈਕਸ ਬਾਰ ਨਾਲ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਨੂੰ ਲੁੱਟ ਤੋਂ ਬਚਾਉਣਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਰਾਜ 'ਚ ਹੀ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ। ਬਾਕੀ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਕਾਂਗਰਸ ਤੇ ਆਪ ਇੱਕ ਹੀ ਤਰ੍ਹਾਂ ਦੀਆਂ ਨੇ। ਇਸ ਵਾਰ ਜੋ ਵੀ ਚੁਣਾਵੀ ਨਤੀਜਾ ਆਏਗਾ, ਉਹਨਾਂ 'ਚ ਦਿੱਲੀ ਦੀਆਂ ਸਾਰੀਆਂ ਪਾਰਟੀਆਂ ਦਾ ਬਾਈਕਾਟ ਹੋ ਜਾਏਗਾ। ਨਾਲ ਹੀ ਉਹਨਾਂ ਕਿਹਾ ਕਿ ਦਿੱਲੀ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਈਸਟ ਇੰਡੀਆ ਕੰਪਨੀ ਵਰਗੀਆਂ। ਜਲੰਧਰ ਦੇ ਨਕੋਦਰ ਇਲਾਕੇ 'ਚ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਅੱਜ ਪ੍ਰਚਾਰ ਕਰਨ ਪਹੁੰਚੇ। ਇਸ ਮੌਕੇ ਚੰਨੀ ਨੇ ਆਪ ਸਰਕਾਰ ਤੇ ਝੂਠੇ ਵਾਅਦੇ ਕਰਨ ਦੇ ਇਲਜ਼ਾਮ ਲਾਏ। ਉਹਨਾਂ ਕਿਹਾ ਕਿ ਸਰਕਾਰ ਇੱਕ ਪਾਸੇ ਬਿਜਲੀ ਬਿੱਲ ਜ਼ੀਰੋ ਹੋਣ ਦੇ ਦਾਅਵੇ ਕਰਦੀ ਹੈ, ਦੂਜੇ ਪਾਸੇ ਲੋਕਾਂ ਦੇ ਹਜ਼ਾਰਾਂ ਦੇ ਬਿੱਲ ਆ ਰਹੇ ਨੇ, ਜਿਸ ਦੀ ਅਦਾਇਗੀ ਨਾ ਕਰਨ ਤੇ ਵਿਭਾਗ ਨੇ ਉਹਨਾਂ ਦੇ ਕਨੈਕਸ਼ਨ ਤੱਕ ਕੱਟ ਦਿੱਤੇ ਨੇ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਵੀ ਆਪ ਸਰਕਾਰ ਪੂਰੀ ਬਿਜਲੀ ਨਹੀਂ ਦੇ ਰਹੀ। ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਨੇ ਵਿਰੋਧ ਕਰਨ ਵਾਲੇ ਕਿਸਾਨਾਂ ਦੇ ਅੱਗੇ ਹੱਥ ਜੋੜੇ ਨੇ। news18 ਤੇ ਹੰਸਰਾਜ ਹੰਸ ਨੇ ਕਿਹਾ ਕਿ ਕਿਸਾਨ ਮੇਰੇ ਭਰਾ ਨੇ। ਉਹਨਾਂ ਕਿਹਾ ਕਿ ਮੈਨੂੰ ਭਰੋਸਾ ਹੈ ਕਿ ਇੱਕ ਦਿਨ ਕਿਸਾਨ ਵਿਰੋਧ ਕਰਨਾ ਬੰਦ ਕਰ ਦੇਣਗੇ। ਹੰਸਰਾਜ ਹੰਸ ਨੇ ਕਿਹਾ ਕਿ ਉਹ ਹਰ ਕਿਸਾਨਾਂ ਦੇ ਹਰ ਵੇਲੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਨੂੰ ਤਿਆਰ ਨੇ। ਕਿਸਾਨ ਜਿੱਥੇ ਵੀ ਬੁਲਾਉਣਗੇ, ਉਹ ਉੱਥੇ ਪਹੁੰਚ। punjab police ਦੀ ਏਜੀਟੀਐਫ ਨੇ ਸ਼ੂਟਰ ਗਿਰੋਹ ਤੇ ਇੱਕ ਵੱਡੀ ਕਾਰਵਾਈ ਕੀਤੀ ਹੈ। ਜੁਆਇੰਟ ਆਪਰੇਸ਼ਨ ਕੇਂਦਰੀ ਏਜੰਸੀਆਂ ਤੇ ਜੇ ਐਂਡ ਕੇ ਪੁਲਿਸ ਦੇ ਨਾਲ ਮਿਲ ਕੇ ਕੀਤਾ ਗਿਆ। ਇਸ 'ਚ ਰਾਜੂ ਸ਼ੂਟਰ ਗਿਰੋਹ ਦੇ ਗਿਆਰਾਂ ਗੁਰਗੇ ਕਾਬੂ ਕੀਤੇ ਗਏ। ਮੁਲਜ਼ਮਾਂ ਕੋਲੋਂ ਤਿੰਨ ਪਿਸਤੌਲ, ਇੱਕ ਡਬਲ ਬੈਰਲ ਬੰਦੂਕ, ਛੱਬੀ ਕਾਰਤੂਸ ਬਰਾਮਦ ਹੋਏ ਨੇ। ਸਤੰਬਰ ਦੋ ਹਜ਼ਾਰ ਤੇਈ 'ਚ ਬਦਮਾਸ਼ਾਂ ਨੇ ਤਰਨ ਤਾਰਨ ਦੇ ਪਿੰਡ ਟੋਟੀਆਂ 'ਚ ਬੈਂਕ ਲੁੱਟਣ ਦੀ ਕੋਸ਼ਿਸ਼ ਕੀਤੀ ਸੀ। ਉਸ ਵੇਲੇ ਮੁਲਜ਼ਮਾਂ ਦੀ ਫਾਇਰਿੰਗ ਨਾਲ ਇੱਕ ਪੁਲਿਸ ਕਰਮੀ ਜ਼ਖਮੀ ਹੋਇਆ ਸੀ। ਕੈਨੇਡਾ 'ਚ ਭਾਰਤੀ ਡਾਟਾ ਸਾਇੰਟਿਸਟ ਨੂੰ ਨੌਕਰੀ ਤੋਂ ਬਾਹਰ ਕੱਢਣ ਦਾ ਮਾਮਲਾ ਸਾਹਮਣੇ ਆਇਆ ਹੈ। ਟੀਡੀ ਬੈਂਕ ਨੇ ਮੇਹੁਲ ਪ੍ਰਜਾਪਤੀ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਨੌਕਰੀ ਤੋਂ ਜਵਾਬ ਦੇ ਦਿੱਤਾ। ਮੇਹੁਲ ਕਾਲਜਾਂ ਤੇ ਯੂਨੀਵਰਸਿਟੀਆਂ 'ਚ ਫੂਡ ਬੈਂਕ ਤੋਂ ਖਾਣਾ ਲੈਂਦਾ ਸੀ। ਵੀਡੀਓ 'ਚ ਪੈਸੇ ਦੀ ਬਚਤ ਕਰਨ ਦਾ ਤਰੀਕਾ ਉਸ ਵੱਲੋਂ ਦੱਸਿਆ ਗਿਆ ਸੀ। ਵੀਡੀਓ ਵਾਇਰਲ ਹੋਣ ਤੇ ਬੈਂਕ ਨੇ ਉਸ ਨੂੰ ਨੌਕਰੀ ਤੋਂ ਬਾਹਰ ਕਰ ਦਿੱਤਾ। ਬ੍ਰਿਟਨ 'ਚ ਪਹਿਲੀ ਸਿੱਖ ਕੋਰਟ ਦੀ ਸ਼ੁਰੂਆਤ ਕੀਤੀ ਗਈ ਹੈ। ਲੰਡਨ ਦੇ Old Hall of Lincoln Inn 'ਚ ਸਿੱਖ ਕੋਰਟ ਦੀ ਸ਼ੁਰੂਆਤ ਹੋਈ ਹੈ। ਇਸ ਕੋਰਟ 'ਚ ਘਰੇਲੂ ਹਿੰਸਾ ਸਮੇਤ ਕਈ ਮਾਮਲੇ ਜਿਵੇਂ ਜੂਏਬਾਜ਼ੀ ਤੇ ਨਸ਼ਾਖੋਰੀ ਦੇ ਮਾਮਲਿਆਂ ਤੇ ਵੀ ਸੁਣਵਾਈ ਹੋਏਗੀ। ਸਿੱਖ ਪਰਿਵਾਰਾਂ ਦੀ ਮਦਦ ਕਰਨਾ ਕੋਰਟ ਦਾ ਮੁੱਖ ਉਦੇਸ਼ ਹੋਏਗਾ। ਕੋਰਟ 'ਚ ਕਰੀਬ ਤੀਹ ਮੈਜਿਸਟ੍ਰੇਟ ਤੇ ਪੰਦਰਾਂ ਜੱਜ ਹੋਣਗੇ। ਇਸ ਕੋਰਟ 'ਚ ਜ਼ਿਆਦਾਤਰ ਮਹਿਲਾ ਮੈਜਿਸਟ੍ਰੇਟਸ ਦੀ ਨਿਯੁਕਤੀ ਵੀ ਕੀਤੀ ਜਾਏਗੀ। ਫਿਰੋਜ਼ਪੁਰ 'ਚ ਨਿਹੰਗ ਸਿੰਘ ਦੇ ਬਾਣੇ 'ਚ ਆਪਣੇ ਮਾਂ-ਪਿਓ ਨਾਲ ਕੁੱਟਮਾਰ ਕਰਨ ਵਾਲੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮੁਲਜ਼ਮ ਲਵਪ੍ਰੀਤ ਨੂੰ ਮੋਹਾਲੀ ਤੋਂ ਕਾਬੂ ਕੀਤਾ ਗਿਆ। ਨਿਹੰਗ ਦੇ ਸਾਥੀ ਨੂੰ ਵੀ ਜੀਰਾ ਪੁਲਿਸ ਨੇ ਕਾਬੂ ਕੀਤਾ। ਕੋਰਟ ਨੇ ਦੋਨਾਂ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ। ਪੁਲਿਸ ਦੀਆਂ ਅੱਠ ਟੀਮਾਂ ਇਹਨਾਂ ਮੁਲਜ਼ਮਾਂ ਦੀ ਭਾਲ ਕਰ ਰਹੀਆਂ ਸੀ। ਮੁਲਜ਼ਮ ਲਵਪ੍ਰੀਤ ਨੇ ਜਾਇਦਾਦ ਖਾਤਰ ਆਪਣੇ ਮਾਪਿਆਂ ਤੇ ਇਹ ਹਮਲਾ ਕੀਤਾ ਸੀ। ਮਾਪੇ ਆਪਣੇ ਪੁੱਤ ਨੂੰ ਪਹਿਲਾਂ ਹੀ ਬੇਦਖਲ ਕਰ ਚੁੱਕੇ।
ਰੇਵਾੜੀ 'ਚ ਇੱਕ ਸਰਵਿਸ ਸਟੇਸ਼ਨ ਮਾਲਕ ਤੇ ਉਸਦੇ ਸਾਥੀਆਂ ਤੇ ਬਲੈਰੋ 'ਚ ਸਵਾਰ ਹੋ ਕੇ ਆਏ ਬਦਮਾਸ਼ਾਂ ਨੇ ਪਹਿਲਾਂ ਡਾਂਗਾਂ ਨਾਲ ਹਮਲਾ ਕੀਤਾ, ਜਿਸ ਤੋਂ ਬਾਅਦ ਜਦੋਂ ਭੀੜ ਇਕੱਠੀ ਹੋਣ ਲੱਗੀ ਤਾਂ ਕਾਰ ਚਾਲਕ ਨੇ ਸਰਵਿਸ ਸਟੇਸ਼ਨ ਦੇ ਮਾਲਕ ਤੇ ਖੁਦ ਦੇ ਇੱਕ ਸਾਥੀ ਨੂੰ ਗੱਡੀ ਹੇਠਾਂ ਕੁਚਲ ਦਿੱਤਾ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ। ਹਮਲੇ ਵਾਲੀ ਕਾਰ ਦੇ ਅੱਗੇ ਪਿੱਛੇ ਕੋਈ ਵੀ ਨੰਬਰ ਪਲੇਟ ਨਹੀਂ ਸੀ। ਦੇ ਪਿੰਡ ਪਟੋਆ 'ਚ ਇੱਕ ਕਰਿਆਨੇ ਦੀ ਦੁਕਾਨ ਨੂੰ ਅਚਾਨਕ ਅੱਗ ਲੱਗ ਗਈ। ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨ ਮਾਲਕ ਨੇ ਆਲੇ ਦੁਆਲੇ ਦੇ ਲੋਕਾਂ ਨੂੰ ਸੂਚਿਤ ਕਰਕੇ ਜਾਣਕਾਰੀ ਦਿੱਤੀ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਅੱਗ ਤੇ ਕਾਬੂ ਪਾਇਆ ਗਿਆ। ਕਾਰਨਾਂ ਦਾ ਫਿਲਹਾਲ ਪਤਾ ਨਹੀਂ ਚੱਲ। ਖੰਨਾ ਦੇ ਰਿਹਾਇਸ਼ੀ ਇਲਾਕੇ ਤੋਂ ਦਿਨ ਦਿਹਾੜੇ ਚੋਰ ਘਰ ਦੇ ਬਾਹਰ ਖੜੀ ਬਾਈਕ ਲੈ ਕੇ ਰਫੂ ਚੱਕਰ ਹੋ ਗਏ। ਪੀੜਿਤ ਦਾ ਕਹਿਣਾ ਹੈ ਕਿ ਜਿਵੇਂ ਹੀ ਉਹ ਖਾਣਾ ਖਾ ਕੇ ਘਰ ਦੇ ਬਾਹਰ ਆਇਆ, ਉਸਨੇ ਵੇਖਿਆ ਕਿ ਬਾਈਕ ਨਹੀਂ ਹੈ। ਆਲੇ ਦੁਆਲੇ ਲੱਗੇ ਸੀਸੀਟੀਵੀ ਖੰਗਾਲਣ ਤੇ ਪਤਾ ਚੱਲਿਆ ਕਿ ਇੱਕ ਸ਼ਖਸ ਮਹਿਲਾ ਤੇ ਬੱਚੇ ਸਮੇਤ ਆਇਆ ਤੇ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ। ਪੀੜਿਤ ਰਾਕੇਸ਼ ਨੇ ਪੁਲਿਸ ਨੂੰ ਕਾਰਵਾਈ ਕਰਨ ਦੀ ਅਪੀਲ। ਜਲਾਲਾਬਾਦ ਦੇ ਪਿੰਡ ਅਮੀਰ ਖਾਸ ਦੇ ਕੋਲ ਪੈਂਦੇ ਪੈਟਰੋਲ ਪੰਪ ਤੋਂ ਕਾਰ ਸਵਾਰ ਦਸ ਹਜ਼ਾਰ ਦਾ ਡੀਜ਼ਲ ਭਰਵਾ ਕੇ ਫਰਾਰ ਹੋ ਗਏ। ਕੇਨ 'ਚ ਡੀਜ਼ਲ ਭਰਾਉਣ ਤੋਂ ਬਾਅਦ ਮੁਲਜ਼ਮਾਂ ਨੇ ਪੈਟਰੋਲ ਪੰਪ ਦੇ ਕਰਿੰਦੇ ਨੂੰ ਡੈਬਿਟ ਕਾਰਡ ਦਿੱਤਾ। ਜਦੋਂ ਪੰਪ ਤੇ ਲੱਗੇ ਆਪਰੇਟਰ ਵੱਲੋਂ ਇਸ ਡੈਬਿਟ ਕਾਰਡ ਨੂੰ ਸਕੈਨ ਕੀਤਾ ਗਿਆ, ਪਰ ਇਸ ਕਾਰਡ 'ਚ ਪੇਮੈਂਟ ਨਹੀਂ ਸੀ। ਇੰਨੀ ਦੇਰ ਤੱਕ ਉਹ ਸ਼ਖਸ ਕਾਰ ਭਜਾ ਕੇ ਫਰਾਰ ਹੋ ਗਏ। ਪੂਰੀ ਘਟਨਾ ਸੀਸੀਟੀਵੀ 'ਚ ਕੈਦ। ਟਾਂਡਾ 'ਚ ਬੀਡੀਓ ਦਫ਼ਤਰ 'ਚ ਏਡੀਸੀ ਨੇ ਲੋਕਾਂ ਨਾਲ ਨਜਾਇਜ਼ ਮਾਈਨਿੰਗ ਨੂੰ ਲੈ ਕੇ ਜਨਸੰਵਾਦ ਕੀਤਾ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਲੋਕਾਂ ਨੇ ਦੱਸਿਆ ਕਿ ਰਾਤ ਵੇਲੇ ਕ੍ਰਸ਼ਰ ਚੱਲਣ ਨਾਲ ਉਹਨਾਂ ਨੂੰ ਸ਼ੋਰ ਸ਼ਰਾਬੇ ਤੋਂ ਭਾਰੀ ਦਿੱਕਤ ਹੁੰਦੀ ਹੈ ਤੇ ਪਸ਼ੂਆਂ ਲਈ ਬੀਜਿਆ ਚਾਰਾ ਵੀ ਖਰਾਬ ਹੋ ਗਿਆ। ਅਧਿਕਾਰੀਆਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀਆਂ ਮੁਸ਼ਕਲਾਂ ਦਾ ਨਿਪਟਾਰਾ ਛੇਤੀ ਤੋਂ ਛੇਤੀ ਕੀਤਾ ਜਾਏਗਾ। ਬਠਿੰਡਾ 'ਚ ਸੀਵਰੇਜ ਦੀ ਸਫਾਈ ਕਰਦੇ ਸਮੇਂ ਦੋ ਕਰਮਚਾਰੀ ਹਾਦਸੇ ਦਾ ਸ਼ਿਕਾਰ ਹੋ ਗਏ। ਗੈਸ ਚੜ੍ਹਨ ਨਾਲ ਇੱਕ ਦੀ ਮੌਤ ਹੋ ਗਈ ਤੇ ਦੂਜਾ ਹਸਪਤਾਲ 'ਚ ਜ਼ੇਰੇ ਇਲਾਜ ਹੈ। ਦਰਅਸਲ ਸੀਵਰੇਜ ਦੀ ਸਫਾਈ ਲਈ ਬਿਨਾਂ ਸੇਫਟੀ ਟੂਲਸ ਤੋਂ ਦੋਨੇ ਮੁਲਾਜ਼ਮ ਸੀਵਰੇਜ 'ਚ ਉਤਰੇ ਸੀ। ਸਫਾਈ ਕਰਮਚਾਰੀਆਂ ਨੇ ਇਨਸਾਫ ਨਾ ਮਿਲਣ ਤੇ ਸਰਕਾਰੀ ਹਸਪਤਾਲ ਦੇ ਬਾਹਰ ਮੇਨ ਹਾਈਵੇ ਤੇ ਧਰਨਾ ਲਾਉਣ ਦੀ ਚੇਤਾਵਨੀ।